ਅੱਜ ਫੇਰ ਗੱਲ ਕਰਦੇ ਹਾਂ ਰਾਮਾ ਮੰਡੀ ਦੇ ਨੇੜੇ ਬਣੀ ਇੱਕ ਬਾਗਾ ਰੋਡ ਨੂੰ ਫੈਕਟਰੀ ਦਾ ਜੋ ਧਰਨਾ ਦਿੱਤਾ ਹੋਇਆ ਹੈ। ਧਰਨੇ ਦਾ ਸੱਤਵਾਂ ਦਿਨ ਹੋ ਚੁੱਕਿਆ ਹੈ। ਪੂਰਾ ਪਿੰਡ ਇੱਕ ਪਾਸੇ ਹੋ ਗਿਆ। ਕਹਿੰਦੇ ਇਸ ਫੈਕਟਰੀ ਨੂੰ ਅਸੀਂ ਬੰਦ ਕਰਾਉਣਾ, ਇਸ ਫੈਕਟਰੀ ਨੂੰ ਅਸੀਂ ਤਾਲਾ ਲਾਉਣਾ ਹੈ। ਮਾਹੌਲ ਹੈ ਜਿਹੜਾ ਦਿੱਲੀ ਵਾਲਾ ਬਣਾ ਦਿੱਤਾ, ਪੱਕੇ ਮੋਰਚੇ ਲੱਗ ਚੁੱਕੇ ਨੇ। ਕਿਸੇ ਪਾਸੇ ਮਿੱਠੇ ਪਾਣੀ ਦੀਆਂ ਛਬੀਲਾਂ ਚੱਲਦੀਆਂ ਨੇ ਤਾਂ ਦੂਜੇ ਪਾਸੇ ਹੀ ਆਮ ਆਦਮੀ ਪਾਰਟੀ ਦੇ ਵਰਕਰ ਹੀ ਪਾਰਟੀ ਦੇ ਵਿਰੁੱਧ ਹੋਏ ਨੇ। ਕਹਿੰਦੇ ਵੋਟਾਂ ਵੇਲੇ ਆਉਂਦੇ ਨੇ, ਸੱਤ ਦਿਨ ਹੋ ਗਏ ਸਾਡੀ ਕਿਸੇ ਨੇ ਸਾਰ ਨਹੀਂ ਲਈ। ਕੀ ਕਹਿਣਾ ਚਾਹੁੰਦੇ ਨੇ, ਆਓ ਦਿਖਾਉਣੇ ਆ ਅੱਜ ਦੀ ਰਿਪੋਰਟ ਰਾਮਾ ਮੰਡੀ।
ਸਾਡਾ ਇੱਕੋ ਹੀ ਨਾਰਾ, ਸਾਡਾ ਇੱਕੋ ਹੀ ਨਾਰਾ, ਸਾਡਾ ਇੱਕੋ ਹੀ ਨਾਰਾ।
ਕੀ ਨਾਮ ਹੈ ਜੀ ਆਪਣਾ?
ਅੰਮ੍ਰਿਤਪਾਲ ਕੌਰ ਹੈ ਜੀ।
ਤੁਸੀਂ ਧਰਨੇ ਤੇ ਬੈਠੇ ਹੋ, ਉਸੇ ਦਿਨ ਦੀ ਬੈਠੇ ਹੋ, ਸੱਤ ਦਿਨ ਹੋ ਗਏ ਅੱਜ।
ਹਾਂਜੀ ਸਰ, ਸੱਤ ਦਿਨ ਹੋ ਗਏ ਜੀ।
ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਇਹੀ ਹੈ ਸਰ ਵੀ ਇਹ ਫੈਕਟਰੀ ਬੰਦ ਹੋਣੀ ਚਾਹੀਦੀ ਹੈ ਜੀ।
ਹੂੰ
ਇਹਦਾ ਕਰਕੇ ਜੀ ਪਿੰਡ ਦੇ ਵਿੱਚ ਬਹੁਤ ਪ੍ਰਦੂਸ਼ਣ ਹੁੰਦਾ ਹੈ।
ਹੂੰ
ਸਾਡੇ ਦਿਨੋਂ ਦਿਨ ਬਿਮਾਰੀਆਂ ਵੱਧਦੀਆਂ ਜਾ ਰਹੀਆਂ ਹੈ।
ਹੂੰ
ਠੀਕ ਹੈ ਜੀ। ਤੇ ਇਹਨਾਂ ਦਾ ਜਦੋਂ ਟਾਇਰ ਸਾੜਦੇ ਆ ਜੀ, ਇਹ ਧੂੰਆਂ ਹੁੰਦਾ, ਉਹ ਧੂੰਆਂ ਪਿੰਡ ਦੇ ਵਿੱਚ ਜਾਂਦਾ, ਸਾਡੀਆਂ ਫਸਲਾਂ ਦੇ ਉੱਤੇ ਵੀ ਧੂੰਆਂ ਡਿੱਗਦਾ ਜੀ।
ਹੂੰ ਹੂੰ
ਸਾਡੀ ਖਾਣ ਵਾਲੀ ਕਣਕ ਖਰਾਬ ਹੋ ਜਾਂਦੀ ਹੈ, ਉਹੀ ਕਣਕ ਅਸੀਂ ਖਾਂਦੇ ਆ, ਸਾਡੇ ਬੱਚੇ ਖਾਂਦੇ ਆ।
ਹੂੰ
ਉਹਦਾ ਕਰਕੇ ਜੀ ਬੱਚਿਆਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ ਤੇ ਬੱਚੇ।
ਜਿਵੇਂ ਪੰਜਾਬ ਸਰਕਾਰ ਹੈ, ਜੇ ਕਿਸਾਨਾਂ ਤੇ ਮੰਨ ਲਓ ਸਕੰਜੇ ਕੱਸਦੀ ਹੈ, ਕਹਿ ਦਿੰਦੀ ਹੈ ਮੰਨ ਲਓ ਕੇਸ ਕੀਤੇ ਜਾਣਗੇ, ਪਰਾਲੀ ਨੂੰ ਅੱਗ ਲਾਉਂਦੇ ਹੋ, ਪ੍ਰਦੂਸ਼ਣ ਕਰਦੇ ਹੋ, ਤਾਂ ਇਹਦਾ ਮਤਲਬ ਫਿਰ ਇਹ ਵੀ ਪ੍ਰਦੂਸ਼ਣ ਕਰਦੀ ਹੈ।
ਹਾਂਜੀ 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 ਇਹ ਵੀ ਬਹੁਤ ਜ਼ਿਆਦਾ ਪ੍ਰਦੂਸ਼ਣ ਕਰਦੀ ਹੈ ਜੀ। ਇਹ ਤੋਂ ਨੂੰ ਵੀ ਸਰਕਾਰ ਨੂੰ ਰੋਕ ਲਾਉਣੀ ਚਾਹੀਦੀ ਹੈ ਜੀ, ਪਿੰਡਾਂ ਦੇ ਵਿੱਚ ਇਹੋ ਜਿਹੀਆਂ ਫੈਕਟਰੀਆਂ ਨਾ ਲੱਗਣ, ਜਿਹਦਾ ਕਰਕੇ ਜੀ ਆਮ ਜਨਤਾ ਨੂੰ ਪ੍ਰੋਬਲਮ ਆਵੇ, ਨੁਕਸਾਨ ਹੋਵੇ ਜੀ।
ਹੂੰ ਜਿਵੇਂ ਤੁਹਾਡਾ ਪਿੰਡ ਦੱਸਿਆ ਜਾ ਰਿਹਾ ਨੇੜੇ ਹੈ, ਇੱਥੇ ਢਾਣੀਆਂ ਵੀ ਆ, ਹੋਰ ਵੀ ਹੈਗਾ ਕੁਛ?
ਹਾਂਜੀ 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 ਢਾਣੀਆਂ ਵੀ ਬਹੁਤ ਆ ਜੀ, ਤਿੰਨ ਸਕੂਲ ਵੀ ਹੈਗੇ ਸਰ ਇੱਥੇ।
ਅੱਛਾ, ਸਕੂਲ ਨੇ।
ਹਾਂਜੀ, ਸਕੂਲ ਵੀ ਹੈ ਜੀ।
ਐਮਐਲਏ ਹਲਕਾ ਬਲਜਿੰਦਰ ਕੌਰ ਹੈ, ਲਗਾਤਾਰ ਪਿੰਡਾਂ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਕਰੀ ਜਾਂਦੇ ਨੇ।
ਹਾਂਜੀ।
ਕ- ਸੱਤ ਦਿਨ ਹੋ ਗਏ, ਕਦੇ ਤੁਹਾਡੇ ਕੋਲ ਇੱਥੇ ਕਦੇ ਗੇੜਾ ਮਾਰਿਆ?
ਨਹੀਂ ਸਰ, ਸਾਡੇ ਕੋਲ ਤਾਂ ਜੀ ਉਹਨਾਂ ਨੇ ਕਦੇ ਪੁੱਛਿਆ ਨਹੀਂ ਫੋਨ ਕਰਕੇ। ਮੈਂ ਖੁਦ ਆਮ ਆਮ ਪਾਰਟੀ ਦੀ ਵਰਕਰ ਆ ਤੇ ਉਹਨਾਂ ਦਾ ਸਾਡੇ ਕੋਲੇ ਜੀ ਕੋਈ ਫੋਨ ਨਹੀਂ ਆਇਆ, ਕੋਈ ਸਾਡੇ ਨਾਲ ਉਹਨਾਂ ਨੇ ਕੰਟੈਕਟ ਨਹੀਂ ਕੀਤਾ ਵੀ ਤੁਸੀਂ ਕਿਹੜੀ ਗੱਲ ਤੋਂ ਬੈਠੇ ਹੋ, ਕੀ ਪ੍ਰੋਬਲਮ ਹੈ।
ਹੂੰ ਹੂੰ।
ਸਾਡੇ ਕੋਲੇ ਆਉਣ, ਸਾਡੀ ਸਮੱਸਿਆ ਸੁਣਨ ਜੀ।
ਅੱਛਾ, ਤੁਸੀਂ ਆਮ ਪਾਰਟੀ ਨਾਲ ਟੱਚ 'ਚ ਹੋ।
ਹਾਂਜੀ ਹਾਂਜੀ ਬਹੁਤ ਜ਼ੋਰ ਲਾਇਆ ਸੀਗਾ।
ਬੜਾ ਜ਼ੋਰ ਲਾਇਆ ਸੀ ਪ- ਪਾਰਟੀ ਨੂੰ ਜਿਤਾਉਣ ਲਈ, ਪਰ ਤੁਸੀਂ ਹੁਣ ਆਪ ਹੀ ਦੁਖੀ ਹੋਏ ਬੈਠੇ ਹੋ।
ਹਾਂਜੀ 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 ਬਹੁਤ ਜ਼ਿਆਦਾ ਦੁਖੀ ਆ ਸਰ ਅਸੀਂ ਆਪ ਹੀ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਸਾਡੀ ਤਾਂ ਸਰ ਇਹੀ ਮੰਗ ਹੈ ਵੀ ਇਹ ਫੈਕਟਰੀ ਬੰਦ ਹੋ ਜੇ ਜੀ, ਸਾਡੇ ਆ- ਬੱਚਿਆਂ ਦਾ ਆਉਣ ਵਾਲਾ ਭਵਿੱਖ ਵਧੀਆ ਹੋਵੇ ਜੀ।
ਹੂੰ। ਹੂੰ
ਬੱਚੇ ਸਾਡੇ ਬਿਮਾਰ ਹੋ ਰਹੇ ਆ, ਖਾਰਸ਼ ਹੋ ਰਹੀ ਹੈ ਬੱਚਿਆਂ ਨੂੰ, ਟੀਬੀ ਦੇ ਜ਼ਿਆਦਾ ਮਰੀਜ਼ ਆ ਰਹੇ ਆ ਜੀ ਪਿੰਡ ਦੇ ਵਿੱਚ।
ਹੂੰ ਹੂੰ ਜਿਵੇਂ ਲੋਕਾਂ ਨੂੰ ਉਮੀਦ ਸੀ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੂ ਤਾਂ ਇੱਕ ਬਦਲਾਅ ਆਊਗਾ, ਆਊਗਾ ਬਦਲਾਅ ਨਾਲ ਲੋਕ ਸੌਖੇ ਹੋਣਗੇ, ਪਰ ਤੁਸੀਂ ਆਮ ਪਾਰਟੀ ਦੇ ਇੱਕ ਵਰਕਰ ਰਹੇ ਹੋ, ਜਿਤਾਉਣ ਵੇਲੇ ਵੀ ਤੁਸੀਂ ਜ਼ੋਰ ਲਾਇਆ ਹੋਣਾ, ਪਰ ਸੱਤਵਾਂ ਦਿਨ ਆ ਤੁਸੀਂ ਧਰਨੇ ਤੇ ਬੈਠੇ ਹੋ, ਦੁਖੀ ਬੈਠੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ। ਹਾਂਜੀ।
ਸਰ, ਇਹੀ ਕਹਿਣਾ ਚਾਹੁੰਦੇ ਆ ਵੀ ਜੇ ਉਹਨਾਂ ਨੂੰ ਵੀ, ਜਦੋਂ ਅਸੀਂ ਉਹਨਾਂ ਪਿੱਛੇ ਜ਼ੋਰ ਲਾਇਆ ਜੀ, ਉਹਨਾਂ ਨੂੰ ਵੀ ਸਾਡੀ ਸੁਣਨੀ ਚਾਹੀਦੀ ਹੈ ਜੀ।
ਹੂੰ
ਸਾਡੀ ਸਮੱਸਿਆ ਦਾ ਹੱਲ ਕੱਢਣਾ ਚਾਹੀਦਾ ਹੈ, ਆਉਣਾ ਚਾਹੀਦਾ ਜੀ ਸਾਡੇ ਕੋਲ।
ਸੱਤ ਦਿਨ ਹੋ ਗਏ, ਅਜੇ ਤੱਕ ਕੋਈ ਨਹੀਂ ਆਇਆ?
ਨਹੀਂ ਜੀ, ਕੋਈ ਨਹੀਂ ਆਇਆ ਜੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਪ੍ਰੇਮ ਚੰਦ ਨੰਬਰਦਾਰ, ਪਿੰਡ ਕਮਾਲੂ। ਮੇਰੇ ਮਿਸੇਜ ਹੈ ਜਿਹੜੀ ਸਰਪੰਚ ਹੈ ਜੀ, ਤੇ ਪਿੰਡ ਕਮਾਲੂ ਆਪਾਂ ਧਰਨੇ ਤੇ ਬੈਠੇ ਹਾਂ ਫੈਕਟਰੀ ਦੇ ਸੰਬੰਧ ਚ।
ਕਿੰਨਾ ਸਮਾਂ ਹੋ ਗਿਆ ਇਸ ਧਰਨੇ ਨੂੰ ਚੱਲਦੇ ਨੂੰ?
ਅਠਾਰਾਂ ਪੰਜ ਤੋਂ ਸ਼ੁਰੂ ਹੋਇਆ ਸੀ ਜੀ, ਅੱਜ ਚੌਵੀ ਤਰੀਕ ਹੋ ਗਈ ਤੇ ਸੱਤਵਾਂ ਦਿਨ ਚੱਲ ਪਿਆ ਜੀ।
ਕਿੱਥੇ ਜੇ ਪਹੁੰਚੀ ਹੈ ਗੱਲ?
ਗੱਲ ਤਾਂ ਜੀ ਰੋਜ਼ ਜਿਹੜਾ ਫੈਕਟਰੀ ਮਾਲਕ ਹੈ ਟਾਈਮ ਲੈ ਜਾਂਦਾ ਆ ਕੇ, ਮੈਨੂੰ ਦੋ ਦਿਨ ਦਾ ਤੇ ਉਹ ਤਿੰਨ ਦਿਨ ਦਾ, ਅਜੇ ਗੱਲ ਕੋਈ ਸਿਰੇ ਲੱਗੀ ਨਹੀਂ।
ਹੂੰ ਅੱਛਾ, ਕੋਈ ਮੀਟਿੰਗਾਂ ਵੀ ਹੋਈਆਂ ਤੁਹਾਡੀਆਂ?
ਹਾਂਜੀ, ਹੋਈਆਂ।
ਮੀਟਿੰਗਾਂ ਦੇ ਵਿੱਚ ਕੀ ਸਿੱਟਾ ਨਿਕਲਦਾ ਫਿਰ?
ਸਿੱਟਾ ਜੀ ਟਾਈਮ ਲੈ ਜਾਂਦਾ ਜੀ, ਮੈਨੂੰ ਟਾਈਮ ਦੇ ਦਿਓ ਜੀ, ਮੈਂ ਕੱਲ ਨੂੰ ਜਾਂ ਦੋ ਦਿਨਾਂ ਦਾ।
ਕਿਹੜੇ ਵਿਸ਼ੇ ਤੇ ਟਾਈਮ ਲੈਂਦੇ ਆ ਉਹ?
ਕੁਝ ਵੀ ਇਹਨੂੰ ਬੰਦ ਕਰਨ ਦਾ ਜਾਂ ਇਹਦੇ ਵੀ ਮਤਲਬ ਕੋਈ ਸਾਨੂੰ ਪਹਿਲਾਂ ਪਿੰਡ ਨਗਰ ਨੇ ਕਹਿਤਾ ਸੀ ਮੈਨੂੰ ਵੀ ਆਪਾਂ ਇਹਦੇ ਜਿੰਨਾ ਵੀ ਇਹਦਾ ਖਰਚਾ ਹੋਇਆ, ਖਰਚਾ ਪੈਸੇ ਇਕੱਠੇ ਕਰਕੇ ਅਸੀਂ ਦੇ ਦਿਆਂਗੇ।
ਹੂੰ
ਤਾਂ ਉਸ ਗੱਲ ਤੋਂ ਵੀ ਅੱਜ ਸਵੇਰੇ ਦਸ ਕੁ ਵਜੇ ਫੋਨ ਆ ਗਿਆ ਸੀਗਾ ਜਿਹੜਾ ਸਾਂਝੇ ਬੰਦੇ ਸੀ ਸਾਡੇ, ਵੀ ਵਿੱਚ ਰਾਜੀਨਾਮਾ ਹੁੰਦਾ ਸੀਗਾ ਵੀ ਅਸੀਂ ਨਹੀਂ ਇਸ ਤਰ੍ਹਾਂ ਬੰਦ ਬੰਦ ਕਰ ਦਿਆਂਗੇ ਤਾਂ ਕਹਿ ਗਏ ਅਗਰ ਵੀ ਵੇਚਣੀ ਨਹੀਂ ਅਸੀਂ ਕਿਸੇ ਨੂੰ, ਵਿੱਚ ਅਸੀਂ ਵੇਚਣ ਵਾਲਾ ਤਾਂ ਕੰਮ ਹੀ ਨਹੀਂ ਸੀ, ਅਸੀਂ ਤਾਂ ਬੰਦ ਕਰਾਉਣ ਵਾਲਾ ਸੀ ਵੀ ਚੱਲ ਇਹਨੂੰ
ਹੂੰ ਹੂੰ ਅੱਛਾ, ਤੁਹਾਡਾ ਮਕਸਦ ਤਾਂ ਇਹੀ ਹੈ ਵੀ ਇਹ ਫੈਕਟਰੀ ਬੰਦ ਹੋਣੀ ਚਾਹੀਦੀ।
ਬ- ਬੰਦ ਹੋਣੀ ਚਾਹੀਦੀ।
ਹੁਣ ਪਿੰਡ ਪਿੰਡ ਦਾ ਕਿੰਨਾ ਕੁ ਏਕਾ ਦਿਖਾ ਰਹੇ ਹੋ ਤੁਸੀਂ, ਜਿਵੇਂ ਰੋਜ਼ ਗਿਣਤੀ ਹੈ ਜਿਹੜੀ ਵੱਧਦੀ ਜਾਂਦੀ ਹੈ, ਕੀ ਲਾਸਟ ਤੁਹਾਡਾ ਪੁਆਇੰਟ ਕੀ ਹੈ? ਜਿਵੇਂ ਸੱਤਵਾਂ ਦਿਨ ਹੋ ਗਿਆ, ਕਿੰਨਾ ਲੰਮਾ ਚੰਮਾ ਵੀ ਚੱਲ ਸਕਦਾ ਇਹ ਧਰਨਾ?
ਦੇਖੋ, ਟਾਈਮ ਡੂਢ ਵੱਜ ਗਿਆ ਜੀ।
ਹੂੰ
ਤਾਂ ਸਵੇਰੇ ਅੱਠ ਤੋਂ ਲੈ ਕੇ ਬਾਰਾਂ ਇੱਕ ਵਜੇ ਤੱਕ ਰਸ਼ ਜਿਹੜਾ ਪਿੰਡ ਦਾ ਸਾਰੇ ਦਾ ਤਕਰੀਬਨ ਹੋ ਜਾਂਦਾ ਹੈ।
ਹੂੰ
ਇਸ ਵੇਲੇ ਤ- ਅੱਧੇ ਅੱਧੇ ਤੋਂ ਜ਼ਿਆਦਾ ਰੋਟੀ ਖਾਣ ਵਗ ਜਾਂਦੇ ਆ।
ਹੂੰ
ਹੁਣ ਤਿੰਨ ਕੁ ਵਜੇ ਤੋਂ ਵਾਪਸ ਫੇਰ ਆ ਜਾਣਗੇ, ਲੇਕਿਨ ਇਕੱਠ ਤੁਸੀਂ ਆਪ ਹੀ ਚਾਰ ਚੁਫੇਰੇ ਨਿਗਾਹ ਮਾਰ ਲਓ ਵੀ ਮ- ਤਕਰੀਬਨ ਘਰ ਘਰ ਦਾ ਬੰਦਾ ਹੈਗਾ ਇੱਥੇ ਜੀ।
ਹੂੰ
ਉਨੀਆਂ ਜਿਹਦੇ ਘਰੋਂ ਬੰਦਾ ਹੈ ਨਹੀਂ, ਉਹ ਲੇਡੀਜ਼ ਇੱਥੇ ਆ ਜਾਂਦੀ ਹੈ ਵੀ ਕਿਉਂ ਹਰੇਕ ਦੇ ਘਰੇ ਅੱਜ ਕੱਲ ਮਾਹੌਲ ਖਰਾਬ ਹੈ, ਘਰੇ ਵੀ ਪਹਿਰਾ ਰੱਖਣਾ ਪੈਂਦਾ ਹੁਣ ਤਾਂ ਇਹ ਸਰਕਾਰ ਦੇ ਮਾਹੌਲ ਲਾ ਲਓ ਇਹੋ ਜਿਹੇ ਹੋਏ ਪਏ ਆ ਵੀ ਆਪਦੇ ਜਾਨ ਮਾਲ ਦੀ ਰਾਖੀ ਆਪ ਹੀ ਕਰਨੀ ਪੈਂਦੀ ਹੈ ਜੀ।
ਹੂੰ ਸੱਤਵਾਂ ਦਿਨ ਹੋ ਗਿਆ, ਕੋਈ ਪ੍ਰਸ਼ਾਸਨ ਨਾਲ ਗੱਲਬਾਤ ਹੋਈ?
ਨਹੀਂ ਜੀ, ਇੱਕ ਦਿਨ ਐਸਡੀਐਮ ਸਾਹਿਬ ਨੇ ਬੁਲਾਏ ਸੀਗੇ, ਉਹਨਾਂ ਨੇ ਤਾਂ ਇਹੀ ਕਿਹਾ ਸੀਗਾ ਵੀ ਧਰਨਾ ਚੱਕ ਲਓ ਆਪਦਾ ਤੇ ਫੈਕਟਰੀ ਚੱਲਣ ਦਿਓ।
ਹੂੰ
ਫਿਰ ਅਸੀਂ ਉੱਥੇ ਜਵਾਬ ਦੇ ਕੇ ਆ ਗਏ ਸੀਗੇ ਜੀ, ਅਸੀਂ ਧਰਨਾ ਨਹੀਂ ਚੱਕਦੇ, ਫੈਕਟਰੀ ਬੰਦ ਹੋ ਕੇ ਚੱ- ਧਰਨਾ ਚੱਕਿਆ ਜਾਊਗਾ।
ਅੱਛਾ, ਹੁਣ ਤੁਹਾਡਾ ਇੱਕੋ ਹੀ ਮਕਸਦ ਹੈ ਵੀ ਜਿੰਨਾ ਚਿਰ ਫੈਕਟਰੀ ਨੂੰ ਬੰਦ ਨਹੀਂ ਹੁੰਦੀ ਜਾਂ ਤਾਲਾ ਨਹੀਂ ਲੱਗਦਾ, ਧਰਨਾ ਨਹੀਂ ਚੱਲੂ?
ਨਹੀਂ ਚੱਲੂਗਾ ਜੀ।
ਲਗਾਤਾਰ?
ਲਗਾਤਾਰ।
ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਲਬੀਰ ਕੌਰ ਹੈ ਜੀ।
ਧਰਨੇ ਤੇ ਬੈਠੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿ ਰਹੇ ਹਾਂ ਜੀ, ਸਾਡੇ ਪਿੰਡ ਦੇ ਵਿੱਚ ਪ੍ਰਦੂਸ਼ਣ ਬਹੁਤ ਜ਼ਿਆਦਾ ਫੈਲ ਚੁੱਕਾ ਹੈ।
ਹੂੰ
ਇਹਦੀ ਲਾਟ ਬਹੁਤ ਉੱਪਰ ਚੱਲ ਰਹੀ ਹੈ। ਇਹਦੀ ਲਾਟ ਦਿਨੇ ਵੀ ਚੱਲਦੀ ਹੈ, ਰਾਤ ਨੂੰ ਵੀ ਚੱਲਦੀ ਹੈ। ਸਾਨੂੰ ਸਾਹ ਲੈਣਾ ਔਖਾ ਹੈ। ਸਾਡੇ ਖੇਤ ਨੇੜੇ ਹੈ, ਅਸੀਂ ਖੇਤਾਂ 'ਚ ਵੀ ਨਹੀਂ ਆ ਸਕ- ਜਾ ਸਕਦੇ। ਸਾਲ ਭਰ ਤੋਂ ਉੱਪਰ ਹੋ ਗਿਆ, ਸਾਲ ਦੇ ਨੇੜੇ ਹੋ ਗਿਆ ਫੈਕਟਰੀ ਲੱਗੀ ਨੂੰ। ਜਿਉਂ ਦੀ ਫੈਕਟਰੀ ਲੱਗੀ ਹੈ, ਮੈਂ ਖੇਤ ਆਉਣਾ ਵੀ ਬੰਦ ਕਰਤਾ, ਕਿਉਂ ਇਹਦੀ ਸਮੈਲ ਸਾਡੇ ਖੇਤ ਨੂੰ ਸਿੱਧੀ ਜਾਂਦੀ ਹੈ। ਠੀਕ ਹੈ, ਤੇ ਇਹਦੇ ਨਾਲ ਬਿਮਾਰੀਆਂ ਫੈਲਦੀਆਂ। ਬਿਮਾਰ ਤਾਂ ਅਸੀਂ ਹੈਗੇ ਹੀ ਹਾਂ, ਮੈਂ ਕੈਂਸਰ ਦੀ ਮਰੀਜ਼ ਹੀ ਹਾਂ ਤੇ ਜਦੋਂ ਸਾਡੇ ਪਿੰਡ 'ਚ ਹੋਰ ਵੀ ਕੈਂਸਰ ਦੇ ਬਹੁਤ ਮਰੀਜ਼ ਹੈ, ਤੇ ਜਦੋਂ ਮੈਨੂੰ ਨਹੀਂ ਸਾਹ ਆਉਂਦਾ ਤੇ ਦੂਜਿਆਂ ਨੂੰ ਕਿਵੇਂ ਆਊਗਾ, ਦੱਸੋ?
ਹੂੰ ਹੂੰ
ਇਹ ਫੈਕਟਰੀ ਅਸੀਂ ਨਾ ਤਾਂ ਅੱਜ ਚੱਲਣ ਦੇਣੀ ਹੈ, ਨਾ ਕੱਲ ਚੱਲਣ ਦੇਣੀ ਹੈ। ਸਾਨੂੰ ਇਹ ਸਰੋਂ ਦੀ ਫੈਕਟਰੀ ਕਹਿ ਕੇ ਲਾਈ ਸੀ ਵੀ ਅਸੀਂ ਲਾਵਾਂਗੇ, ਪਰ ਇਹ ਸਾਡੇ ਆਪਦੀ ਗੱਲ ਤੋਂ ਭੱਜ ਕੇ ਟਾਇਰ ਫੂਕ ਰਹੇ ਹੈ। ਟਾਇਰਾਂ ਦਾ ਧੂੰਆਂ ਪਤਾ ਕਿੰਨਾ ਪ੍ਰਦੂਸ਼ਣ ਹੈ?
ਹੂੰ
ਜੋ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਪਰਾਲੀ ਫੂਕਦੇ ਹੈ ਜੱਟ ਤੇ ਇਹਦਾ ਪ੍ਰਦੂਸ਼ਣ ਹੈ, ਤੇ ਟਾਇਰਾਂ ਦਾ ਪ੍ਰਦੂਸ਼ਣ ਨਹੀਂ।
ਹੂੰ
ਸਾਨੂੰ ਇਹ ਵੀ ਦੱਸਿਆ ਜਾਵੇ ਨਾਲ ਵੀ ਟਾਇਰਾਂ ਦਾ ਪ੍ਰਦੂਸ਼ਣ ਹੈ ਕਿਉਂ ਹੈ ਨਹੀਂ ਤੇ ਪਰਾਲੀ ਦਾ ਪ੍ਰਦੂਸ਼ਣ ਕਿਵੇਂ ਹੈ?
ਹੂੰ ਹੂੰ
ਇਹ ਵੀ ਹਾਂ, ਕੋਈ ਵੀ ਨਹੀਂ ਆਇਆ।
ਸਰਕਾਰ ਦੇ ਹਲਕੇ ਦੇ ਐਮਐਲਏ ਪ੍ਰੋਫੈਸਰ ਬਲਜਿੰਦਰ ਕੌਰ ਹੈ, ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਕਰੀ ਜਾਂਦੇ ਆ, ਤੁਸੀਂ ਇੱਥੇ ਧਰਨੇ ਤੇ ਬੈਠੇ ਹੋ, ਸੱਤ ਦਿਨ ਹੋ ਗਏ, ਆਇਆ ਕੋਈ ਇੱਥੇ?
ਹਾਂ, ਮੈਂ ਤਾਂ ਇੱਥੇ ਕੋਈ ਨਹੀਂ ਆਇਆ, ਪਰ ਸਾਡੀ ਕੋਈ ਸੁਣਾਈ ਨਹੀਂ। ਅਸੀਂ ਇਹ ਕਹਿੰਦੇ ਹਾਂ, ਸਾਨੂੰ ਸਾਹ ਸੌਖਾ ਆ ਜੇ, ਕਾਸੇ ਚੀਜ਼ ਦੀ ਹੋਰ ਫੈਕਟਰੀ ਲਾ ਲੇ, ਅਸੀਂ ਉਹਦੇ ਕੋਈ ਵਿਰੁੱਧ ਨਹੀਂ ਗਏ, ਪਰ ਅਸੀਂ ਇਹ ਕਹਿੰਦੇ ਆ ਵੀ ਟਾਇਰ ਨਾ ਫੂਕੇ ਜਾਣ ਤੇ ਟਾਇਰਾਂ ਦੀ ਬਜਾਏ ਕੋਈ ਹੋਰ ਲਾ ਲੇ ਤੇ ਸਾਨੂੰ ਸਾਹ ਸੌਖਾ ਆ ਜੇ।
ਹੂੰ ਹੂੰ
ਅਸੀਂ ਪ੍ਰਦੂਸ਼ਣ ਰੋਕਣਾ ਚਾਹੁੰਦੇ ਹਾਂ। ਸਾਡੀ ਇਹੀ ਬਸ ਕੱਲੀ ਗੱਲਬਾਤ ਹੈ ਜੀ।
ਜੇ ਮੰਨ ਲਓ ਫੇਰ ਵੀ ਐਂ ਲੱਗਦਾ ਜਿਵੇਂ ਪਹਿਲਾਂ ਤੁਹਾਨੂੰ ਝੂਠ ਬੋਲ ਕੇ ਚਲਾਈ ਹੈ, ਹੋ ਸਕਦਾ ਇਸ ਤੋਂ ਬਾਅਦ ਵੀ।
ਅਸੀਂ ਉਦੋਂ ਬਾਅਦ ਫੇਰ ਧਰਨਾ ਲਾ ਲਾਂਗੇ, ਫੇਰ ਕਿਹੜਾ ਕਿਸੇ ਪਾਸੇ ਪਿੰਡ ਗਿਆ ਜੀ? ਅਸੀਂ ਪਿੰਡ ਦੇ ਨਾਲ ਹੀ ਹੈ, ਪਿੰਡ ਵੀ ਸਾਡੇ ਨਾਲ ਹੈ।
ਹੂੰ ਹੂੰ
ਜ- ਅਸੀਂ ਜੇ ਪਿੰਡ ਦੇ ਕੋਈ ਪ੍ਰੋਬਲਮ ਨਹੀਂ ਹੈ, ਪਿੰਡ ਸਾਡੇ ਨਾਲ, ਪਿੰਡ ਦੇ ਨਾਲ ਅਸੀਂ ਜੀ।
ਕੀ ਨਾਮ ਹੈ ਤੁਹਾਡਾ?
ਪ੍ਰਾਣ ਹਰਵੰਸ ਕੌਰ ਹੈ।
ਕੀ ਕਹਿਣਾ ਚਾਹੁੰਦੇ ਜੀ, ਧਰਨੇ 'ਚ ਬੈਠੇ ਹੋ ਤੁਸੀਂ?
ਅਸੀਂ ਤਾਂ ਧਰਨੇ 'ਚ ਐਂ ਬੈਠੇ ਆਂਗੇ ਭਰਾਵਾ ਵੀ ਆਹ ਫੈਕਟਰੀ ਨੂੰ ਲੱਗ ਜੇ ਤਾਲਾ, ਇਹਦੇ ਵਿੱਚ ਹੋਰ ਕੋਈ ਵੀ ਸਾਧਨ ਚਲਾ ਲੇ ਆਪਦਾ।
ਹੂੰ ਹੂੰ
ਅਸੀਂ ਐ ਨਹੀਂ ਕਹਿੰਦੇ ਵੀ ਬਾਣੀਆਂ ਨੂੰ ਪਿੰਡੋਂ ਕੱਢਾਂਗੇ, ਉਹ ਨਹੀਂ ਕੱਢਦੇਗੇ, ਅਗਲੇ ਨੇ ਖਰੀਦੀ ਹੈ ਚਲਾਵੇ।
ਹੂੰ ਹੂੰ ਹੂੰ
ਪਰ ਆ ਜਿੱਦਾਂ ਦਾ ਤੇਲ ਸਾੜਨ ਨੂੰ ਹਟੇ ਹੈਗੇ ਆ, ਉਦੋਂ ਸਾਡੇ ਘਰੇ ਆ ਕੇ ਬੱਚੇ ਰੋਟੀ ਖਾ ਲੈਂਦੇ ਨੇ, ਨਹੀਂ ਆਏ ਆ ਆ ਕੇ ਰੋਣ ਬਹਿ ਜਾਂਦੇ ਨੇ ਵੀ ਸਾਨੂੰ ਤਾਂ ਸਮੈਲ ਆਉਂਦੀ ਆ, ਤੁਸੀਂ ਸਬਜ਼ੀ ਨਹੀਂ ਬਣਾਉਂਦੇ, ਤੁਸੀਂ ਆਹ ਚੀਜ਼ ਨਹੀਂ ਬਣਾਉਂਦੇ ਵਧੀਆ, ਤੁਸੀਂ ਉਹ ਸਭ ਸਮੈਲ ਇਹਦੇ ਚੋਂ ਆਉਂਦੀ ਹੈ, ਬੱਚਿਆਂ ਦੇ ਗਲਿਆਂ 'ਚ ਬਹਿ ਜਾਂਦੀ ਹੈਗੀ ਹੈ।
ਹੂੰ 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 ਹੂੰ
ਸਾਰੇ ਸਮਝ ਲੈ ਅਸੀਂ ਤਾਂ ਪ੍ਰੈਗਮਾਂ ਦੇ ਸ਼ੌਕੀਨ ਹੋਏ ਪਏ ਹਾਂਗੇ ਸਾਰੇ, ਕਿਸੇ ਨੂੰ ਸਾਹ ਹੋ ਗਿਆ, ਕਿਸੇ ਨੂੰ ਖੰਘ ਹੋ ਗਈ, ਕਿਸੇ ਨੂੰ ਟੀਬੀ ਹੋ ਗਈ।
ਹੂੰ ਹੂੰ
ਆ ਛੇ ਮਹੀਨਿਆਂ 'ਚ ਜਾਂ ਸਾਡੇ ਨਾਲ ਹੈਗਾ ਡਾਕਟਰ ਆਪਣੀ ਮੰਡੀ ਤੇ ਉਰਲੇ ਮੋੜ ਜੇ ਤੇ, ਉਹਨੂੰ ਜਾ ਕੇ ਪੁੱਛ ਲਓ ਵੀ ਉਹ ਤੇ ਇੱਥੇ ਤੁਹਾਨੂੰ ਤੋਂ ਸਕੀਮ ਲਵਾਉਣ ਵਾਲੇ ਕਿੰਨੇ ਬੱਚੇ ਆਉਂਦੇ ਨੇ।
ਹੂੰ
ਸਾਡੇ ਪਿੰਡ ਵਾਲੇ ਡਾਕਟਰ ਕੋਲ ਵੀ ਸਾਡੇ ਥਾਂ ਨਹੀਂ ਤੇ ਹੁੰਦਾਗਾ, ਫਿਰ ਸਾਨੂੰ ਮੰਡੀ ਜਾਣਾ ਪੈਂਦਾ ਹੈਗਾ।
ਹੂੰ
ਬੱਚੇ ਇੰਨੇ ਤੰਗ ਆ, ਅਸੀਂ ਤਾਂ ਬੱਚਿਆਂ ਤੋਂ ਤੰਗ ਆਏ ਪਏ ਹਾਂ, ਆਪ ਤਾਂ ਅਸੀਂ ਆਪਦੀ ਭੋਗ ਲਈ।
ਹੂੰ
ਬਸ ਅਸੀਂ ਤਾਂ ਇਹੀ ਚਾਹੁੰਦੇ ਹਾਂਗੇ ਵੀ ਇੱਥੇ ਕੁਛ ਚਲਾ ਲੇ, ਹੋਰ ਕੋਈ ਸਾਧਨ ਕਰ ਲਏ ਆਪਦਾ, ਤੇ ਪਰ ਆਹ ਤੇਲ ਨਹੀਂ ਅਸੀਂ ਸਾੜ, ਟਾਇਰ ਨਹੀਂ ਸਾੜਨ ਦਿੰਦੇ।
ਹੂੰ
ਜਿੱਦਣ ਦੇ ਟਾਇਰ ਸਾੜਨੋਂ ਹਟੇ ਆ, ਉਦੋਂ ਸਾਡੇ ਬੱਚੇ ਇੱਕ ਸਕੂਲੋਂ ਆ ਕੇ ਵਧੀਆ ਰੋਟੀ ਖਾ ਲੈਂਦੇ ਆ।
ਠੀਕ ਹੈ। ਮੰਨ ਲਓ ਸੱਤਵਾਂ ਦਿਨ ਆ, ਹੁਣ ਤੁਹਾਨੂੰ ਕੀ ਲੱਗਦਾ ਵੀ ਇਸ ਮਸਲੇ ਦਾ ਹੱਲ ਜੇ ਨਾ ਹੋਇਆ?
ਇਹ ਮਸਲੇ ਦਾ ਹੱਲ ਤਾਂ ਉਹਦੇ ਹੱਥ ਹੈ, ਕਰੂਗਾ, ਸਾਡੇ ਹੱਥ ਤਾਂ ਕੁਛ ਨਹੀਂਗਾ, ਅਸੀਂ ਤਾਂ ਬੈਠਣ ਵਾਲੇ ਆ।
ਹੂੰ ਹੂੰ ਹੂੰ
ਉਹ ਰੋਜ਼ ਲਾਰਾ ਲਾ ਦਿੰਦਾ ਹੈਗਾ, ਅੱਜ ਨਹੀਂ ਕੱਲ, ਕੱਲ ਨਹੀਂ ਅੱਜ।
ਹੁਣ ਤੁਹਾਡਾ ਲਾਸਟ ਪੁਆਇੰਟ ਕੀ ਹੈ?
ਲਾਸਟ ਟਾਈਮ ਤਾਂ ਇਹੀ ਹੈ, ਬਸ ਬੈਠੇ ਆ ਫਿਰ ਅਸੀਂ ਉਹਨਾਂ ਚਿਕਰ, ਜਿੰਨਾ ਚਿਕਰ ਇਹਨੂੰ ਤਾਲਾ ਨਹੀਂ ਲੱਗਦਾ ਉਹਨਾਂ ਚਿਕਰ ਬੈਠੇ ਆ।
ਠੀਕ ਹੈ।
ਜਿਹਦੇ ਤਾਲਾ ਲੱਗ ਗਿਆ ਉਹਦੇ ਅਸੀਂ ਉੱਠ ਖੜਾਂਗੇ, ਉਹ ਵੀ ਅਸੀਂ ਲਿਖਤੀ ਰੂਪ ਲਵਾਂਗੇ। ਇਹੋ ਜਿਹੀ ਗੱਲ ਤਾਂ ਹੈ ਨਹੀਂ ਵੀ ਉਹ ਆਖ ਦੂਆ ਵੀ ਮੈਂ ਬੰਦ ਕਰਤੀ ਤੇ ਅਸੀਂ ਘਰਾਂ ਨੂੰ ਉੱਠ ਜਾਂਗੇ, ਉਵੇਂ ਨਹੀਂ ਜਾਂਦੇਗੇ।
ਹੂੰ
ਅੱਡੀ ਜੋਟੀ ਦਾ ਜ਼ੋਰ ਲਾ ਕੇ ਨਾ ਜਮਾਂ ਫੇਰ ਜਾਵਾਂਗੇ।
ਕੀ ਨਾਮ ਹੈ ਜੀ ਆਪਣਾ?
ਅਮਨਦੀਪ ਹੈ ਜੀ।
ਧਰਨਾ ਚੱਲੀ ਜਾਂਦੇ ਨੂੰ ਸੱਤਵਾਂ ਦਿਨ ਹੋ ਗਿਆ ਜੀ, ਤੁਸੀਂ ਵੀ ਮੈਨੂੰ ਲੱਗਦਾ ਲਗਾਤਾਰ ਧਰਨੇ ਤੇ ਬੈਠੇ ਹੋ, ਕੀ ਲੱਗਦਾ ਤੁਹਾਨੂੰ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਕੋਈ ਗੱਲ ਰਾਹ ਨਹੀਂ ਪਈ ਜੀ ਸਾਡੀ, ਕੋਈ ਨਹੀਂ ਸਾਡੀ ਕੋਈ ਗੱਲ ਸੁਣਦਾ ਜੀ।
ਹੂੰ
ਇਹ ਤਾਂ ਆਉਂਦੇ ਆ ਵਗ ਜਾਂਦੇ, ਆਉਂਦੇ ਆ ਵਗ ਜਾਂਦੇ, ਚੰਗੀਆਂ ਗੱਡੀਆਂ ਤੇ ਚੜੇ ਫਿਰਦੇ ਆ, ਮੱਚੇ ਦੇ ਧੁੱਪੇ ਅਸੀਂ ਜਾਂਦੇ ਜੀ।
ਹੂੰ
ਬਰੋਬਰ ਸਾਡੇ ਆਪਦੀਆਂ ਬੁੜੀਆਂ ਬਿਠਾ ਦੇਣ ਇਹਨਾਂ ਨੂੰ, ਕਿਸੇ ਕਹੀਏ ਤਾਂ ਏਸੀਆਂ 'ਚ ਵੜ ਕੇ ਬਹਿ ਜਾਂਦੇ, ਬੈਠੇ ਤਾਂ ਧੁੱਪੇ ਅਸੀਂ ਬੈਠੇ। ਕਿੰਨੇ ਵੇਖੋ ਕਿੰਨੀਆਂ ਬੁੜੀਆਂ ਤੰਗ ਆ ਜੀ, ਛੋਟੇ ਛੋਟੇ ਬੱਚੇ ਲੈ ਕੇ ਸਾਡੀਆਂ ਮਾਰੀਆਂ ਪਹੁੰਚਣਗੀਆਂ ਇਹ ਵੀ ਇਹ ਫੈਕਟਰੀ ਬੰਦ ਹੋ ਜੇ।
ਹੂੰ ਹੂੰ
ਹਾਂ,
ਕੀ ਲੱਗਦਾ ਤੁਹਾਨੂੰ ਵੀ ਇਹਦੀ ਸੁਣਵਾਈ ਕਿਉਂ ਨਹੀਂ ਹੋ ਰਹੀ, ਕੀ ਕਾਰਨ ਹੈ?
ਕੀ ਪਤਾ ਜੀ, ਵਿੱਚੋਂ ਸਾਨੂੰ ਤਾਂ ਕਹਿੰਦਾ ਅੱਜ ਨਿਆਂ ਕਰੂੰਗਾ, ਸਵੇਰੇ ਕਰੂੰਗਾ, ਟਾਈਮ ਦੇ ਤਾਂ ਬਾਰਾਂ ਦਾ ਦੇ ਤਾਂ ਕਿਤੇ ਇੱਕ ਦਾ ਤੇ ਤਾਂ ਗੱਲ ਸੁਣ ਨਹੀਂ ਰਿਹਾ ਜੀ।
ਹੂੰ
ਹਾਂ,
ਕੋਈ ਸਰਕਾਰ ਨੇ ਨਹੀਂ ਸੁਣਵਾਈ ਕੀਤੀ ਵੀ ਤੁਹਾਡੀ?
ਕੋਈ ਨਹੀਂ ਆਇਆ ਜੀ ਇੱਥੇ।
ਹੂੰ
ਹੂੰ ਕਹਿੰਦੇ ਸੀ ਵੀ ਗੱਡੀਆਂ ਬਾਹਰ ਕਢਾਓ, ਹੋਰ ਅਸੀਂ ਕੱਢਣ ਨਹੀਂ ਦਿੱਤੀਆਂ ਜੀ, ਅਸੀਂ ਨਹੀਂ ਕੱਢਣ ਦਿੰਦੇ।
ਅੱਛਾ,
ਹੁਣ ਇਸ ਤੋਂ ਬਾਅਦ ਸਾਰਾ ਕੁਝ ਬੰਦ ਕਰਾਂਗੇ ਜੀ। ਸੱਤ ਦਿਨ ਤਾਂ ਹੋ ਗਏ ਸਾਨੂੰ, ਬਸ ਅਸੀਂ ਉਹਦੀ ਨਰਵਾਈ ਅਸੀਂ ਰਹੇ। ਹੁਣ ਅਸੀਂ ਆਪਦਾ ਜਿਹੜਾ ਸਾਡੇ ਉੱਥੋਂ ਕਾਨੂੰਨੀ ਕਾਰਵਾਈ ਕਰੀ ਗਈ ਕਰਾਂਗੇ ਜੀ, ਜਿੰਨੀ ਹੋਈ ਸਾਥ।
ਕੀ ਮਕਸਦ ਹੈ ਹੁਣ ਤੁਹਾਡਾ, ਲਾਸਟ ਤੁਹਾਡਾ ਪੁਆਇੰਟ ਕੀ ਹੈ?
ਸਾਡਾ ਜੀ ਅਸੀਂ ਬੰਦ ਕਰਾ ਕੇ ਹਟਾਂਗੇ ਫੈਕਟਰੀ।
ਠੀਕ ਹੈ।
ਹਾਂ, ਪਰ ਸਾਡੀਆਂ ਇੱਥੇ ਜਾਨਾਂ ਦਿੱਤੀਆਂ ਜਾਣ, ਪਰ ਅਸੀਂ ਬੰਦ ਕਰਾ ਕੇ ਹਟਾਂਗੇ। ਅਸੀਂ ਇੱਥੇ ਬੈਠੇ ਸੁੱਕ ਜਾਂਗੇ। ਅਸੀਂ ਤਾਂ ਜੀ ਇੱਕ ਟਾਈਮ ਦਾ ਖਾਣਾ ਦਾਣਾ ਵੀ ਛੱਡਤਾ, ਇੱਥੇ ਬੈਠੇ ਹਾਂ ਅਸੀਂ ਭੁੱਖੇ ਤੇ ਬੈਠੇ ਹਾਂ, ਸਾਨੂੰ ਕੋਈ ਕੁਝ ਨਹੀਂ ਚੰਗਾ ਲੱਗਦਾ।
ਹੂੰ ਹਾਂਜੀ, ਕੀ ਨਾਮ ਹੈ ਜੀ ਆਪਣਾ?
ਚਰਨਜੀਤ ਕੌਰ।
ਸੱਤਵਾਂ ਦਿਨ ਹੋ ਗਿਆ ਧਰਨੇ ਤੇ ਤੁਹਾਨੂੰ ਬੈਠਿਆਂ ਨੂੰ ਲਗਾਤਾਰ, ਕੀ ਲੱਗਦਾ ਤੁਹਾਨੂੰ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਬੰਦ ਕਰਾਉਣਾ ਚਾਹੁੰਦੇ ਹਾਂ ਜੀ, ਜਿੱਦੇ ਬੰਦ ਹੋ ਗਿਆ ਉੱਠ ਖੜਾਂਗੇ, ਨਹੀਂ ਬੈਠੇ ਹਾਂ।
ਅੱਛਾ,
ਹਾਂ, ਉਹਨਾਂ ਚਿਰ ਉੱਠਦੇ ਨਹੀਂ।
ਮੰਨ ਲਓ ਜਿਵੇਂ ਸੱਤਵਾਂ ਦਿਨ ਹੋ ਗਿਆ, ਨਿੱਕੇ ਨਿੱਕੇ ਬੱਚੇ ਵੀ ਮੰਨ ਲਓ ਮਾਵਾਂ ਲਈ ਬੈਠੀਆਂ ਨੇ, ਤੁਸੀਂ ਵੀ ਜਿਵੇਂ ਸੱਤਵਾਂ ਦਿਨ ਹੋ ਗਿਆ, ਵਿੱਚ ਐਂ ਲੱਗਦਾ ਹੁੰਦਾ ਵੀ ਦਿਨ ਬਾਹਲੇ ਹੋ ਗਏ, ਵੀ ਪਰੇ ਨਿਬੜ ਜੇ ਕੰਮ, ਜਾਂ ਕਰਦਾ ਕਰੇ ਨਹੀਂ ਕਰਦਾ ਨਾ ਕਰੇ, ਇਹੋ ਜਿਹੇ ਵੀ ਹਾਲਾਤ ਬਣ ਜਾਂਦੇ ਆ।
ਹਾਂਜੀ ਹਾਂਜੀ। ਨਹੀਂ ਜੀ, ਹਾਲਾਤ ਜਿੰਨਾ ਚਿਰ ਸਾਡਾ ਫੈਸਲਾ ਹੁੰਦਾ ਨਹੀਂ ਉਹਨਾਂ ਚਿਰ ਅਸੀਂ ਉੱਠਦੇ ਨਹੀਂ, ਸਾਡਾ ਇਹੀ ਹਾਲਾਤ ਹੈ।
ਹੂੰ ਵੀ
ਕੋਈ ਗੱਲ ਨਹੀਂ, ਬੈਠੇ ਆ, ਜਦੋਂ ਸਾਨੂੰ ਘਰੇ ਵੀ ਨਹੀਂ ਸਾਨੂੰ ਤਾਂ ਚੈਨ ਆਉਂਦੀ ਤੇ ਇੱਥੇ ਵੀ ਬੈਠੇ ਆ ਧੁੱਪੇ, ਕੋਈ ਚੱਕਰ ਨਹੀਂ।
ਹੂੰ ਹੂੰ ਮੰਨ ਲਓ ਤੁਹਾਡਾ ਇੱਕੋ ਹੀ ਮਕਸਦ ਹੈ ਹੁਣ ਵੀ ਫੈਕਟਰੀ ਬੰਦ ਕਰਾਉਣੀ ਹੈ।
ਹਾਂਜੀ, ਬੰਦ ਕਰਾਉਣੀ ਆ।
ਕਿ ਕਿੰਨੀ ਕੁ ਮੰਨ ਲਓ ਮੁਸ਼ਕਲ ਕਿੰਨੀ ਕੁ ਆ ਰਹੀ ਸੀ ਤੁਹਾਨੂੰ ਜਿਵੇਂ ਲੱਗ?
ਮੁਸ਼ਕਲ ਜੀ ਸਾਨੂੰ ਬਹੁਤ ਜ਼ਿਆਦਾ ਸੀਗੀ ਜੀ।
ਹੂੰ
ਜੇ ਮੁਸ਼ਕਲ ਆ ਤਾਂ ਅੱਜ ਅਸੀਂ ਧੁੱਪੇ ਬੈਠੇ ਆ, ਹੋਰ ਨਹੀਂ ਕੋਈ ਬਹਿੰਦਾ ਕੋਈ ਇੱਥੇ।
ਹੂੰ ਹੂੰ
ਕੋਈ ਅੱਜ ਇੰਨੀਆਂ ਤਿੰਨ ਪਾਰਟੀਆਂ, ਤਿੰਨੇ ਪਾਰਟੀਆਂ ਚ ਕੋਈ ਨਹੀਂ ਇੱਥੇ ਆ ਕੇ ਮਸਲਾ ਹੱਲ ਕੀਤਾ ਕਿਸੇ ਨੇ ਵੀ, ਕਿਸੇ ਨੇ ਨਹੀਂ ਸਾਡੀ ਗੱਲ ਸੁਣੀ।
ਹੂੰ ਨਹੀਂ, ਜਿਵੇਂ ਵੋਟਾਂ ਵੇਲੇ ਆ ਜਾਂਦੇ ਆ।
ਹਾਂਜੀ, ਵੋਟਾਂ ਵੇਲੇ ਬਹੁਤ ਦਿਸਦਾ ਪਿੰਡ ਕਮਾਲੂ, ਪਰ
ਹੂੰ
ਉਹ ਤਾਂ ਢਾਣੀਆਂ ਵੀ ਦਿੰਦੀਆਂ ਜੀ, ਉਹ ਤਾਂ ਬਹੁਤ ਢਾਣੀਆਂ ਵੀ ਦਿੰਦੀਆਂ।
ਅੱਜ ਕਿਸੇ ਨੂੰ ਨਹੀਂ ਦਿਸਦਾ। ਢਾਣੀਆਂ 'ਚ ਵੀ ਆਉਂਦੇ ਆ, ਪਰ ਅੱਜ ਕਿਸੇ ਨੂੰ ਕੁਛ ਨਹੀਂ
ਹੂੰ
ਹਾਂ
ਦਿਸਿਆ।
ਤੁਸੀਂ ਢਾਣੀਆਂ 'ਚ ਰਹਿੰਦੇ ਹੋ?
ਹਾਂਜੀ, ਅਸੀਂ ਢਾਣੀਆਂ 'ਚ ਰਹਿੰਦੇ ਹਾਂ।
ਹਾਂਜੀ, ਆਹ ਸਾਡਾ ਥੋੜੀ ਦੂਰ ਘਰ ਹੈ ਜੀ।
ਅੱਛਾ।
ਹੂੰ ਅਸੀਂ ਬਹੁਤ ਤੰਗ ਹੈ ਜੀ, ਸਾਡੇ ਘਰੇ ਸਾਹ ਦੇ ਮਰੀਜ਼ ਹੈ ਜੀ, ਤਾਂ ਕਰਕੇ ਸਾਨੂੰ ਤਾਂ ਰੋਟੀ ਨਹੀਂ ਚੰਗੀ ਲੱਗਦੀ। ਜਿੱਦਾਂ ਹੁਣ ਸੱਤ ਦਿਨ ਹੋ ਗਏ।
ਸਾਡਾ ਪਿੰਡ ਵੀ ਦੁਖੀ ਹੈ, ਸਾਡੇ ਖੇਤਾਂ ਵਾਲੇ ਬਜ਼ੁਰਗ ਮੁੰਡੇ ਕੰਮ ਕਰਦੇ ਉਹ ਵੀ ਦੁਖੀ ਹੈ, ਤੇ ਅਸੀਂ ਤਾਂ ਪਰੇਸ਼ਾਨ ਹੋਣਾ ਹੀ ਹੋਣਾ, ਸਾਰੇ ਦੁਖੀ ਆ ਅਸੀਂ।
ਹੂੰ ਹੂੰ
ਦੁਖੀ ਆ ਜੀਵ ਆ ਤਾਂ ਇੱਥੇ ਧੁੱਪੇ ਬੈਠੇ ਆ ਜੇਠ ਦੇ ਮਹੀਨੇ।
ਹੂੰ
ਸਾਡੀ ਤਾਂ ਹੁਣ ਫੇਰ ਆਪਦੇ ਸਾਡੇ ਗੁਰੂਆਂ ਵਾਲਾ ਕੰਮ ਹੈ, ਬੈਠੇ ਆਂਗੇ।
ਹਾਂ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਜੀ ਸੰਤਰ ਹੈ।
ਕੀ ਧਰਨੇ ਤੇ ਬੈਠੇ ਹੋ ਜੀ ਅੱਜ, ਜਿਵੇਂ ਸੱਤਵਾਂ ਦਿਨ ਚੱਲੀ ਜਾਂਦਾ, ਕੀ ਕਹਿਣਾ ਚਾਹੁੰਦੇ ਹੋ?
ਜੀ ਸਾਨੂੰ ਸੱਤਵਾਂ ਦਿਨ ਚੱਲੀ ਜਾਂਦਾ।
ਹੂੰ।
ਸੱਤ ਦਿਨ ਹੋ ਗਏ, ਅਸੀਂ ਬਹੁਤ ਦੁਖੀ ਹੋ ਰਹੇ ਹਾਂ।
ਹੂੰ।
ਸਾਰਾ ਮਤਲਬ ਪਿੰਡ ਹੀ ਦੁਖੀ ਹੋ ਰਿਹਾ, ਕਿਉਂ ਜਦੋਂ ਟਰਮ ਚ ਆਉਂਦੇ ਆ ਸਾਨੂੰ ਸਾਹ ਨਹੀਂ ਆਉਂਦਾ।
ਹੂੰ।
ਜਿਹੜੇ ਸੱਤਰ ਅੱਸੀ ਸਾਲ ਦੀ ਉਮਰ ਹੋ ਰਹੀ ਹੈ ਤੇ ਸਾਹ ਨਹੀਂ ਆਉਂਦਾ, ਤੜਕੇ ਉੱਠਦੇ ਆ ਮੂੰਹ ਕਾਲਾ ਹੋ ਜਾਂਦਾ, ਜਵਾਕਾਂ ਦੇ ਨੱਕ ਕਾਲੇ ਹੋ ਜਾਂਦੇ ਆ, ਧੂੰਆਂ ਆਉਂਦਾ ਸਾਨੂੰ।
ਹੂੰ। ਹੂੰ। ਹੂੰ।
ਵੀ ਅਸੀਂ ਇਹਨੂੰ ਬੰਦ ਕਰਾਉਣਾ ਚਾਹੁੰਦੇ ਹਾਂ।
ਹੂੰ।
ਅਸੀਂ ਫੈਕਟਰੀ ਚੱਲਣ ਨਹੀਂ ਦੇਣੀ, ਬੰਦ ਕਰਾਉਣੀ ਹੈ ਅਸੀਂ।
ਠੀਕ ਹੈ।
ਹਾਂ, ਹੋਰ ਕੁਛ ਲਾ ਲੈਣ ਇੱਥੇ, ਅਸੀਂ ਐ ਨਹੀਂ ਆਖਦੇ ਵੀ ਇਹਨਾਂ ਨਾਲ ਸਾਡੀ ਕੋਈ ਲੜਾਈ ਹੈ।
ਹੂੰ।
ਹੋਰ ਕੁਛ ਚਲਾ ਲੈਣ, ਫੈਕਟਰੀ ਇੱਕ ਟਾਇਰ ਨਾ ਬਚਾਉਣ ਇੱਥੇ।
ਹੂੰ। ਠੀਕ ਹੈ, ਮੰਨ ਲਓ ਜਿਹੜੀ ਟਾਇਰਾਂ ਵਾਲੀ ਫੈਕਟਰੀ ਲੱਗੀ ਹੈ ਇਹ ਬੰਦ ਕਰਾਉਣੀ ਹੈ, ਪਰ ਇਹ ਤਾਂ ਪਹਿਲਾਂ ਵੀ ਦੱਸਿਆ ਜਾ ਰਿਹਾ ਵੀ ਇਹਨਾਂ ਨੇ ਇਹ ਕਿਹਾ ਸੀ ਵੀ ਸਰੋਂ ਦੇ ਤੇਲ ਦੀ ਫੈਕਟਰੀ ਲਾਉਣੀ ਹੈ।
ਹਾਂ, ਇਹ ਬੰਦ ਕਰਾਉਣਾ ਚਾਹੁੰਦੇ ਹਾਂ। ਹਾਂਜੀ, ਕਿਸੇ ਨੇ ਦੱਸਿਆ ਨਹੀਂ ਇਹਨਾਂ ਨੇ, ਚੋਰੀਆਂ
ਹੂੰ।
ਨਹੀਂ ਆਖਿਆ ਸੀ ਸਰੋਂ ਦੇ ਲਾਉਣੀ ਹੈ।
ਲੱਗੀ।
ਹੂੰ।
ਹਾਂ, ਉਦੋਂ ਕਹਿ ਕੇ ਲਾਈ ਇਹਨੇ, ਚੋਰੀਆਂ ਲਾ ਲਈ ਇੱਕ ਟਾਇਰ ਵਾਲੀ।
ਕੀ ਨਾਮ ਹੈ ਜੀ ਆਪਣਾ?
ਦਸ ਦੇ ਦਾ।
ਤੁਸੀਂ ਧਰਨੇ ਤੇ ਬੈਠੇ ਹੋ, ਸੱਤ ਦਿਨ ਹੋ ਗਏ, ਕਿੰਨੀ ਕੁ ਦਿੱਕਤ ਆਉਂਦੀ ਹੈ ਜੀ?
ਹਾਂ ਜੀ, ਦਿੱਕਤ ਬਾਹਲੀ ਆਉਂਦੀ ਨਾਲ ਵੀ ਆਉਂਦੀ ਹੈ।
ਅੱਛਾ।
ਅੱਜ ਬੜੀ ਹੈ ਘਾਹ ਬੰਦ ਕਰਕੇ ਘੱਟ ਆ, ਕੱਲ ਤੇ ਅੱਜ ਪਰਸੋਂ ਦਾ ਇੱਥੇ ਬੈਠੇ ਨੂੰ ਸਾਨੂੰ ਦਮ ਚੜੀ ਜਾਂਦਾ ਸੀ ਬਹੁਤ ਜ਼ਿਆਦਾ।
ਹਾਂ। ਅੱਛਾ, ਦਮ ਚੜਦਾ, ਸਾਹ ਦੀ ਬਿਮਾਰੀ ਹੈ?
ਹਾਂ ਦਮ, ਹਾਂ ਭਰਾਉਣਾ ਇਹ ਕਰਕੇ ਜਮੀ ਦਮ ਆਉਂਦਾ, ਅੱਖਾਂ ਲੱਗ ਜਾਂਦਾ, ਖੰਘ ਛਿੜਦੀ ਹੈ, ਦਮ ਪੱਟਾ ਰਹਿੰਦਾ, ਫਿਰ ਕਿੰਨਾ ਕਿੰਨਾ ਦਮ ਨਹੀਂ ਟਿਕਦਾ, ਫਿਰ ਟਿਕਦਾ ਜਾ ਬਣ ਪੈ ਗਿਆ।
ਅੱਛਾ। ਹਾਂ। ਕਾਹਦੇ ਨਾਲ ਟਿਕਦਾ ਫਿਰ ਤਾਂ? ਅੱਛਾ, ਇਹ ਮਸ਼ੀਨਾਂ ਫਿਰ ਤੁਸੀਂ ਨਾਲ ਰੱਖਦੇ ਹੋ?
ਹਾਂ, ਕੋਲ ਕੀਤੀ ਜਾ ਜੀ ਟਾਇਲਸ ਦਾ ਐਰੋ
ਆਹ
ਅੱਛਾ,
ਐਰੋਕੋਟ ਦੀ ਡੱਬੀ ਹੈ।
ਇਹ ਖਿੱਚਦੇ ਰਹਿੰਦੇ ਹੋ,
ਹਾਂ, ਆਹ ਚੀਜ਼ ਦੇਖੋ।
ਹਾਂ, ਇਹ ਕੈਪਸੂਲ ਪਾਉਂਦੇ ਜੀ ਇਹਦੇ ਚ।
ਇਹਦੇ ਚ ਕੈਪਸੂਲ ਪਾਉਣੇ ਹੋ?
ਹਾਂ
ਆਹ ਦੇਖੋ।
ਤੁਹਾਨੂੰ ਵੀ ਸਾਹ ਦੀ ਬਿਮਾਰੀ ਹੈ?
ਹਾਂ ਜੀ, ਹਾਂ
ਹਾਂ, ਹੈਗੀ।
ਕਿੰਨਾ ਕੁ ਸਮਾਂ ਹੋ ਗਿਆ?
ਇਹਨੂੰ ਬ- ਹੋ ਗਿਆ ਹੁਣ ਆਹੀ ਛੇ ਤੋਂ ਵੀ ਘੱਟ, ਜ਼ਿਆਦੇ ਹੋ ਗਿਆ।
ਛੇ ਮਹੀਨੇ ਹੋ ਗਏ। ਅੱਛਾ, ਫਿਰ ਜਦੋਂ ਸਾਹ ਹੋ ਪੱਟਿਆ ਜਾਂਦਾ ਕਾਹਦੇ ਨਾਲ ਟਿਕਾਉਣੇ ਹੋ ਫਿਰ?
ਆਹ ਸੀ ਜੀ,
ਅੱਛਾ, ਤੁਸੀਂ ਵੀ ਇਹ ਮਸ਼ੀਨ ਵਰਤਦੇ ਹੋ?
ਆਹੀ ਮਸ਼ੀਨ ਵਰਤਦੇ ਆ ਇਕੱਠੇ ਦੋਨੇ।
ਅੱਛਾ ਅੱਛਾ, ਹੋਰ ਵੀ ਹੈ ਤੁਹਾਡੇ ਪਿੰਡ 'ਚ ਇਸ ਤਰ੍ਹਾਂ ਦੇ ਮਰੀਜ਼?
ਹੋਰ ਵੀ ਹੋਣਗੇ ਹੋਣਗੇ
ਹੈ ਜੀ। ਉਹ ਮੇਰਾ ਭਾਈ ਹੈ, ਉਹ ਖੜਾ ਸਾਹਮਣੇ।
ਹੋਵੇ।
ਅੱਛਾ, ਉਹਦੇ ਕੋਲੇ ਵੀ ਇਹੀ ਮਸ਼ੀਨ ਹੈ?
ਹਾਂ, ਉਹ ਦੂਜਾ ਪੰਪ ਆ, ਉਹ ਉਹ ਮਤਲਬ ਦੂਜਾ ਉਹ ਵਿੱਚ ਦਵਾਈ ਵਾਲਾ, ਉਹ ਵਿੱਚ ਫਿੱਟ ਫਿੱਟ
ਹੂੰ। ਅੱਛਾ, ਉਹ ਵਿੱਚ ਦਵਾਈ ਵਾਲਾ,
ਵਿੱਚੇ ਦਵਾਈ ਹੁੰਦੀ ਆ ਉਹਦੇ।
ਹੁੰਦੀ ਹੈ, ਵਿੱਚ ਦਵਾਈ ਵਾਲਾ, ਇਹਦੇ ਵਿੱਚ ਗੈਸ ਸੀ।
ਇਹਦੇ ਵਿੱਚ ਕੈਪਸੂਲ ਪੈਂਦਾ। ਠੀਕ ਹੈ, ਹੁਣ ਤੁਹਾਡੀ ਮੰਗ ਕੀ ਹੈ?
ਮੰਗਦਾ ਜੀ ਇਹ ਬੰਦ ਹੋ ਜੇ ਬਸ, ਬੰਦ ਕਰਾਉਂਗੇ ਇੱਕੋ ਮੰਗੀ ਉਹਨਾਂ ਚਿਰ ਜਾ ਰਹੀ ਹੈ, ਨਹੀਂ ਸਕਦੇ।
ਬੰਦ ਕਰਾਉਣੀ। ਉਹਨਾਂ ਟਾਈਮ ਧਰਨਾ ਜਾਰੀ ਰਹੂ, ਚੱਕਦੇ ਨਹੀਂ ਧਰਨਾ ਅਣਮਿੱਥੇ ਸਮੇਂ ਤਾਈਂ ਹੈ। ਬਾਈ ਆਪਣਾ ਰਮੀਤ ਸਿੰਘ ਜੀ, ਸੱਤਵਾਂ ਦਿਨ ਹੋ ਗਿਆ ਤੁਹਾਡੇ ਪਿੰਡ ਧਰਨਾ ਚੱਲਦੇ ਨੂੰ, ਬਜ਼ੁਰਗ ਬੈਠੇ ਨੇ, ਨੌਜਵਾਨ ਆਉਂਦੇ ਨੇ, ਮਾਤਾ ਭੈਣਾਂ ਬੈਠੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਹਮੀਰ ਸਿੰਘ ਹੈ ਜੀ। ਹਾਂਜੀ ਹਾਂਜੀ ਹਾਂਜੀ। ਕਹਿਣਾ ਤੇ ਇਹੀ ਚਾਹੁੰਦੇ ਆ ਵੀ ਸਾਰੇ ਪਿੰਡ ਦਾ ਪੂਰਾ ਸਹਿਯੋਗ ਹੈ ਜੀ। ਪਿੰਡ ਪਿੰਡ ਦੀ, ਬੱਚੇ ਬੱਚੇ ਦੀ ਸਾਰੀ ਆਵਾਜ਼ ਹੈ ਵੀ ਇਹ ਫੈਕਟਰੀ ਬੰਦ ਹੋਣੀ ਚਾਹੀਦੀ ਹੈ ਜੀ। ਬੱਚਿਆਂ ਨੂੰ ਵੀ ਬਹੁਤ ਦਿੱਕਤ ਆਉਂਦੀ ਹੈ ਜੀ ਸਾਹ ਲੈਣ ਦੇ ਵਿੱਚ। ਆ ਬਜ਼ੁਰਗਾਂ ਨੂੰ ਤਾਂ ਤੁਹਾਡੇ ਸਾਹਮਣੇ ਹੀ ਹੈ, ਸਾਹ ਸਾਹ ਵਾਲੇ ਪੰਪ ਲਈ ਫਿਰਦੇ ਨਾਲ ਜੀ।
ਹੂੰ ਹੂੰ
ਤਾਂ ਕਰਕੇ ਸਾਰਾ ਪਿੰਡ ਬਸ ਇੱਕੋ ਹੀ ਮੰਗ ਹੈ ਵੀ ਇਹ ਬੰਦ ਹੋਣੀ ਚਾਹੀਦੀ ਹੈ ਜੀ। ਪ੍ਰਦੂਸ਼ਣ ਬਹੁਤ ਜ਼ਿਆਦਾ ਹੈ ਜੀ।
ਹੂੰ।
ਹਾਂ ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਬਈ ਆਕਾਸ਼ਦੀਪ ਸਿੰਘ ਹੈ।
ਆਕਾਸ਼ਦੀਪ, ਸੱਤਵਾਂ ਦਿਨ ਹੋ ਗਿਆ ਧਰਨੇ ਨੂੰ ਚੱਲਦੇ ਨੂੰ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਜੀ ਤੰਗ ਆ ਬਹੁਤ ਜ਼ਿਆਦਾ, ਪਰੇਸ਼ਾਨ ਹੋ ਰਹੇ ਹਾਂਗੇ, ਗਰਮੀ 'ਚ ਬੈਠਣਾ ਪੈ ਰਿਹਾ, ਆਪਦਾ ਕੰਮ ਛੱਡ ਕੇ ਆ ਰਹੇ ਹਾਂਗੇ।
ਹੂੰ ਹੂੰ
ਬਾਕੀ ਸਾਰਾ ਪਿੰਡ ਹੀ ਪਰੇਸ਼ਾਨ ਹੋ ਰਿਹਾ ਚੀਜ਼ਾਂ ਤੋਂ।
ਹੂੰ
ਹੁਣ ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਤਾਲਾ ਲੱਗ ਜੀ ਫੈਕਟਰੀ ਨੂੰ।
ਅੱਛਾ, ਮੰਨ ਲਓ ਸੱਤਵਾਂ ਦਿਨ ਹੋ ਗਿਆ, ਹੋ ਸਕਦਾ ਐਸ ਲੋਟ ਕਿੰਨਾ ਕੁ ਸਮਾਂ ਜਿਹੜਾ ਇਹ ਐ ਨਹੀਂ ਪਤਾ ਚੱਲੀ ਜਾਵੇ ਸਿਸਟਮ ਹੈ ਜਿਹੜਾ।
ਹੂੰ।
ਮੰਨ ਲਓ ਜੇ ਕਿਸੇ ਹੱਦ ਤੱਕ ਮੰਨ ਲਓ ਨਹੀਂ ਗੱਲ ਕਿਸੇ ਕਿਨਾਰੇ ਲੱਗਦੀ ਤੇ ਕੀ ਲੱਗਦਾ ਤੁਹਾਨੂੰ ਵੀ ਧਰਨਾ ਇਸੇ ਤਰ੍ਹਾਂ ਹੀ ਐਂ ਚੱਲਦਾ ਰਹੂਗਾ?
ਧਰਨਾ ਤਾਂ ਜੀ ਐਂ ਚੱਲੀ ਜਾਊਗਾ ਜਿੰਨਾ ਚਿਰ ਇਹ ਬੰਦ ਨਹੀਂ ਹੁੰਦੀ।
ਹੂੰ
ਅਸੀਂ ਤਾਂ ਬੰਦ ਕਰਾ ਕੇ ਹੀ ਉੱਠਾਂਗੇ।
ਹੂੰ
ਸਾਨੂੰ ਆਪਦੀ ਜਾਨ ਨਾਲੋਂ ਤਾਂ ਜ਼ਿਆਦਾ ਹੀ ਆਪਦੇ ਬੱਚਿਆਂ ਨਾਲ ਹੋਇਆ ਪਿਆਗਾ ਵੀ ਕਿੱਥੇ ਜਾਵਾਂਗੇ। ਹੁਣ ਮੇਰਾ ਘਰ ਇੱਥੇ ਬਿਲਕੁਲ ਨੇੜੇ ਹੀ ਹੈ, ਠੀਕ ਹੈ ਜੀ।
ਹੂੰ
ਅਸੀਂ ਹੁਣ ਵੀਹ ਵੀਹ ਪੱਚੀ ਪੱਚੀ ਸਾਲ ਹੋ ਗਏ ਸਾਨੂੰ ਘਰ ਪਾਇਆ ਨੂੰ, ਹੁਣ ਅਸੀਂ ਉੱਠ ਕੇ ਕਿੱਥੇ ਜਾਵਾਂਗੇ?
ਹੂੰ
ਬਿਲਕੁਲ ਫੈਕਟਰੀ ਦੇ ਬੈਕ ਸਾਈਡ ਹੀ ਹੈ ਜੀ ਘਰ।
ਹੂੰ
ਰਾਤ ਨੂੰ ਰੋਟੀ ਨਹੀਂ ਖਾਧੀ ਜਾਂਦੀ ਜੀ, ਤੜਕੇ ਉੱਠਦੇ ਆ ਕੋਈ ਚੰਗਾ ਸਾਹ ਨਹੀਂ ਆਉਂਦਾ ਜੀ। ਮੇਰੇ ਡੈਡੀ ਨੇ ਜਿਹੜੇ, ਉਹ ਸਾਹ ਦੇ ਪੇਸ਼ੈਂਟ ਆ ਜੀ, ਉਹ ਬਹੁਤ ਤੰਗ ਆ ਜੀ ਹੁਣ।
ਹੂੰ ਹੂੰ ਕੀ ਮੰਗ ਕੀ ਹੈ ਤੁਹਾਡੀ ਹੁਣ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤਾਂ ਇਹੀ ਮੰਗ ਕਰਦੇ ਜੀ, ਮਤਲਬ ਵੀ ਫੈਕਟਰੀ ਬੰਦ ਹੋਣੀ ਚਾਹੀਦੀ ਹੈ ਜੀ।
ਜਿਵੇਂ ਸੱਤਵਾਂ ਦਿਨ ਹੋ ਗਿਆ ਧਰਨੇ ਦਾ, ਲਗਾਤਾਰ ਮੀਡੀਆ ਦੇ ਵਿੱਚ ਗੱਲ ਆ ਰਹੀ ਹੈ ਕਿ ਵੱਡੇ ਪੱਧਰ ਤੇ ਮੰਨ ਲਓ ਪਿੰਡ ਹੈ ਜਿਹੜਾ ਇਸ ਚੀਜ਼ ਤੋਂ ਦੁਖੀ ਹੈ, ਬਦਬੂ ਮਾਰਦੀ ਹੈ।
ਹਾਂ ਜੀ, ਹਾਂ ਜੀ।
ਇਹ ਚੀਜ਼ ਨੂੰ ਲੈ ਕੇ ਜਿਵੇਂ ਜੇ ਹਲਕੇ ਦੀ ਗੱਲ ਕੀਤੀ ਜਾਵੇ, ਐਮ ਐਲ ਏ ਸਾਹਿਬ ਕੋਈ ਗੇੜਾ ਮਾਰਿਆ ਆਏ?
ਨਹੀਂ, ਹਜੇ ਤੱਕ ਤਾਂ ਕੋਈ ਵੀ ਨਹੀਂ ਆਇਆ ਹੈਗਾ ਜੀ।
ਨਹੀਂ ਆਏ।
ਨਾ ਜੀ।
ਜੇ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਲੋਕਾਂ ਦੇ ਵਿੱਚ ਇਸ ਟਾਈਮ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਲਗਾਤਾਰ ਪ੍ਰੋਗਰਾਮ ਕੀਤੇ ਜਾ ਰਹੇ ਹੈ, ਵੋਟਾਂ ਵੇਲੇ ਵੀ ਗੇੜੇ ਮਾਰੇ ਜਾਂਦੇ ਆ, ਪਰ ਇੱਕ ਦੁਖੀ ਪਿੰਡ ਹੈ, ਸੱਤਵਾਂ ਦਿਨ ਹੋ ਗਿਆ, ਮਾਤਾਵਾਂ ਭੈਣਾਂ ਵੀ ਬੈਠੀਆਂ ਨਿੱਕੇ ਨਿੱਕੇ ਬੱਚੇ ਲਈ।
ਹਾਂਜੀ ਹਾਂਜੀ ਹਾਂਜੀ
ਕੀ ਲੱਗਦਾ ਤੁਹਾਨੂੰ ਕਿ ਸਰਕਾਰ ਨੂੰ ਨਹੀਂ ਚਾਹੀਦਾ ਵੀ ਇਸ ਵੱਲ ਧਿਆਨ ਦਿੱਤਾ ਜਾਵੇ?
ਹਾਂਜੀ। ਬਿਲਕੁਲ ਚਾਹੀਦਾ ਜੀ, ਉਹਨਾਂ ਨੂੰ ਆਉਣਾ ਚਾਹੀਦਾ ਸੀ ਇੱਥੇ, ਸਾਡੀ ਗੱਲ ਸੁਣਨੀ ਚਾਹੀਦੀ ਸੀਗੀ, ਬਟ ਕੋਈ ਆਇਆ ਹੀ ਨਹੀਂ ਗਿਆ ਜੀ, ਅਜੇ ਤੱਕ ਤਾਂ ਕੋਈ ਵੀ ਨਹੀਂ ਪਹੁੰਚਿਆ ਇੱਥੇ।
ਹੂੰ।